ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਪੁਲ ਦੇ ਉੱਤੋਂ ਪਲਟੀਆਂ ਖਾ ਕੇ ਇੱਕ ਗੱਡੀ ਥੱਲੇ ਡਿੱਗ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਗੱਡੀ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਪਰਖੱਚੇ ਉੱਡੇ ਹੋਏ ਨੇ ਔਰ ਗੱਡੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਤਾਂ ਦੱਸਦੀ ਹੈ ਕਿ ਪੁਲ ਦੇ ਉੱਤੇ ਗੱਡੀ ਜਾ ਰਹੀ ਸੀ ਔਰ ਟਾਇਰ ਫਟਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਟਾਇਰ ਫਟਣ ਦੇ ਕਾਰਨ ਇਹ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ, ਜਿਸ ਕਰਕੇ ਗੱਡੀ ਪੁਲ ਤੋਂ ਥੱਲੇ ਡਿੱਗ ਜਾਂਦੀ ਹੈ। ਤਾਂ ਦੱਸਦੀ ਹੈ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਦੋ ਲੋਕ ਸਵਾਰ ਸੀ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ ਔਰ ਉਹਨਾਂ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਜੋ ਗੱਡੀ ਦੇ ਹਾਲਾਤ ਨੇ, ਉਹ ਵੀ ਤੁਹਾਡੇ ਨਾਲ ਨਾਲ ਦੇ ਨਾਲ ਸਾਂਝੇ ਕਰ ਰਹੇ ਹਾਂ। ਵੇਖ ਸਕਦੇ ਹੋ ਗੱਡੀ ਦੇ ਹਾਲਾਤ ਕੀ ਬਣੇ ਹੋਏ ਨੇ। ਪੁਲ ਦੇ ਉੱਤੇ ਪਲਟੀਆਂ ਖਾ ਕੇ ਜਦ ਗੱਡੀ ਸੜਕ ਦੇ ਉੱਤੇ ਡਿੱਗਦੀ ਹੈ ਤੇ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਹਰ ਪਾਸਿਓਂ ਗੱਡੀ ਖਤਮ ਹੋ ਚੁੱਕੀ, ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ ਹੈ ਔਰ ਗੱਡੀ ਦੇ ਵਿੱਚ ਦੋ ਲੋਕ ਸਵਾਰ ਦੱਸੇ ਜਾ ਰਹੇ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ ਔਰ ਉਹਨਾਂ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਨੇ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ। ਦੇਖ ਸਕਦੇ ਹੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਨਾਲ ਦੇ ਨਾਲ ਤੁਹਾਡੇ ਨਾਲ ਗੱਡੀ ਦੀਆਂ ਤਸਵੀਰਾਂ ਜੋ ਨੇ, ਉਹ ਵੀ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਦੇ ਕਿ ਮਜੀਠਾ ਰੋਡ ਬਾਈਪਾਸ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪੁਲ ਤੋਂ ਥੱਲੇ ਗੱਡੀ ਡਿੱਗੀ ਹੈ, ਪੁਲ ਦੇ ਹੇਠਾਂ ਗੱਡੀ ਡਿੱਗ ਜਾਂਦੀ ਹੈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਗੱਡੀ ਦਾ ਟਾਇਰ ਫਟਣ ਦਾ ਕਾਰਨ ਦੱਸਿਆ ਜਾ ਰਿਹਾ ਹੈ। ਟਾਇਰ ਫਟਣ ਕਰਕੇ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਔਰ ਗੱਡੀ ਪੁਲ ਤੋਂ ਥੱਲੇ ਜਾ ਡਿੱਗਦੀ ਹੈ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ। ਤਾਂ ਗੱਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਗੱਡੀ ਕਿਸ ਤਰੀਕੇ ਦੇ ਨਾਲ ਖਤਮ ਹੋ ਚੁੱਕੀ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਆਕਾਸ਼ਦੀਪ ਜੀ।
ਤੇ ਭਾਜੀ, ਗੱਡੀ ਕਿੰਨਾ ਦੀ ਸੀ?
ਵੱਡੇ ਭਰਾ ਹੋਣਾ ਦੀ ਹੈ।
ਤੇ ਕਿੱਥੋਂ ਆ ਰਹੇ ਸੀ?
ਇਹ ਪਿੰਡੋਂ ਹੀ ਆਉਣ ਡੇ।
ਤੇ ਕਿੱਥੇ ਜਾ ਰਹੇ ਸੀ?
ਇਹ ਰਣਜੀਤ ਐਮ ਨੂੰ ਆਉਣਾ ਸੀ ਇਹਨਾਂ ਸਾਡੇ ਕੋਲ।
ਤੁਹਾਡੇ ਵੱਲ ਹੀ ਆ ਰਹੇ ਸੀ?
ਹਾਂਜੀ।
ਹਾਂਜੀ, ਤੇ ਕੀ ਹੋ ਕਿੱਦਾਂ ਗਿਆ ਇਹ, ਕਿੱਦਾਂ ਹੋਇਆ?
ਇਹ ਗੱਡੀ ਦਾ ਕੰਟਰੋਲ ਮਿਸ ਹੋ ਗਿਆ ਜੀ, ਤੇ ਇਦਾਂ ਹੀ ਕਹਿ ਲਓ ਕਿ ਪਤਾ ਨਹੀਂ ਲੱਗਾ ਕੀ ਬਣਿਆ ਕੀ ਨਹੀਂ। ਸਾਨੂੰ ਤੇ ਆਪ ਅਸੀਂ ਮੌਕੇ ਤੇ ਪਹੁੰਚੇ ਆ, ਬਾਕੀ ਬ੍ਰਦਰ ਹੁਣੀ ਵੱਡੇ ਲੈ ਕੇ ਗਏ ਹਸਪੀਟਲ ਉਹਨਾਂ ਨੂੰ।
ਤੇ
ਦੋ ਜਾਣੇ ਸੀ।
ਉਹਨਾਂ ਦਾ ਬਚਾਅ ਜੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਹਾਂ, ਪੂਰੇ ਬਚਾ ਨਾ ਨਾ ਨਾ, ਰੱਬ ਰੱਖ ਗਏ ਆ, ਇੰਨਾ ਹੀ ਬੜਾ ਜੀ।
ਹਾਂਜੀ, ਮੇਰਾ ਨਾਮ ਸੁਭਾਸ਼ ਚੰਦਰ ਆ ਤੇ ਮੈਂ ਬਾਈਪਾਸ ਚੌਂਕ ਤੇ ਮਕੈਨਿਕ ਹੈਗਾ। ਜਦੋਂ ਇਹ ਗੱਡੀ ਪਲਟ ਕੇ ਜਦੋਂ ਥੱਲੇ ਡਿੱਗੀ ਤੇ ਖੜਾਕ ਕਰਕੇ ਸਾਨੂੰ ਪਤਾ ਲੱਗਾ ਤੇ ਆਪਾਂ ਭੱਜ ਕੇ ਆਏ ਤੇ ਭੱਜ ਕੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਦੋਵੇਂ ਜੀਆਂ ਨੂੰ ਤੇ ਪਾਣੀ ਪੂਣੀ ਪਿਆਇਆ ਤੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਤੇ ਐਂਬੂਲੈਂਸ ਮੌਕੇ ਤੇ ਆ ਕੇ ਇਹਨਾਂ ਦਾ ਟਰੀਟਮੈਂਟ ਕੀਤਾ ਤੇ ਇਹ ਫਿਰ ਹਸਪੀਟਲ ਲੈ ਗਏ ਆ।
ਕਿਹੋ ਜਿਹੀ ਹਾਲਤ ਉਹਨਾਂ ਦੋਨਾਂ ਦੀ?
ਹਾਲਤ ਤੇ ਬਿਲਕੁਲ ਠੀਕ ਹੈਗੀ ਆ, ਸੱਟਾਂ ਸੁੱਟਾਂ ਲੱਗੀਆਂ ਆ, ਸੱਟਾਂ ਤੇ ਲੱਗੀਆਂ ਜੇ, ਬਲੱਡ ਡਿੱਗਦਾ ਪਿਆ ਸੀ ਦੋਵਾਂ ਜੀਆਂ ਦਾ। ਤੇ ਬਾਅਦ ਦੇ ਵਿੱਚ ਫਿਰ ਹਸਪੀਟਲ ਲੈ ਕੇ ਗਏ ਤੇ ਭਾਈ ਨਹੀਂ ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਨਹੀਂ, ਕੱਢਣ ਦੀ ਕਿੰਨੀ ਕੁ ਔਖ ਹੋਈ ਫਿਰ ਗੱਡੀ?
ਭਾਈ ਨਹੀਂ, ਕੱਢਣ ਤੇ ਕੋਈ ਜ਼ਿਆਦਾ ਨਹੀਂ ਔਖਾ ਆ ਭਾਈ, ਦਰਵਾਜ਼ੇ ਦੋਵੇਂ ਖੁੱਲ ਗਏ ਸੀ।
ਉਦਾਂ ਠੀਕ ਠਾਕ ਸੀ?
ਹਾਂਜੀ, ਦੋਵੇਂ ਠੀਕ ਠਾਕ ਸੀ। ਹਾਂਜੀ, ਆਪੇ ਉਤਰੇ ਸੀ। ਪੁਲਿਸ ਤੇ ਮੇਰੇ ਹਿਸਾਬ ਨਾਲ ਬਾਅਦ ਵਿੱਚ ਆ ਗਈ, ਜਦੋਂ ਫੋਨ ਕੀਤਾ, ਜਦੋਂ ਬੰਦਿਆਂ ਦਾ ਇਕੱਠ ਹੋਇਆ ਤੇ ਬਾਅਦ ਵਿੱਚ ਪੁਲਿਸ ਵੀ ਆ ਗਈ ਮੌਕੇ ਤੇ ਆ ਕੇ SHO ਸਾਹਿਬ ਨੇ ਕਰ ਲਿਆ।
ਇਹ ਪਤਾ ਲੱਗਾ ਜੀ ਹੁਣ ਇੱਕ ਇਨਸੀਡੈਂਟ ਹੋਇਆ ਵਾ, ਇੰਨਡੈਵਰ ਗੱਡੀ ਜਿਹੜੀ ਨਾ ਪੁਲ ਦੇ ਉੱਪਰੋਂ ਪਤਾ ਲੱਗਾ ਵੀ ਨੀਚੇ ਡਿੱਗ ਗਈ ਆ।
ਸਰ, ਕੀ ਕੁਛ ਪਤਾ ਲੱਗਾ ਕੀ ਕਾਰਨ ਬਣਿਆ ਜਿਹੜਾ?
ਕਾਰਨ ਹੁਣ ਪਤਾ ਕਰਦੇ ਹਾਂ ਜੀ, ਹਸਪਤਾਲ ਤੋਂ ਜਾ ਕੇ ਪਤਾ ਕਰਦੇ ਹਾਂ ਜੀ।
ਕਿੰਨੇ ਕ ਬੰਦੇ ਸਵਾਰ ਹੈਗੇ ਵਿੱਚ?
ਦੋ ਦੱਸਦੇ ਆ ਜੀ, ਬਾਕੀ ਪਤਾ ਕਰਦੇ ਆ ਜੀ ਕਿੰਨੇ ਬੰਦੇ।
ਸਰ, ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ ਸੀ?
ਇਹ ਉਹਨਾਂ ਕੋਲ ਪਤਾ ਲੱਗੂਗਾ ਜੀ ਕਿੱਥੋਂ ਆ ਰਹੀ ਜੀ।
ਸਰ, ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਉਹ ਜਾ ਕੇ ਪਤਾ ਲੱਗੇਗਾ ਜੀ, ਉਹ ਦਾਖਲ ਹੈ ਜੀ ਉੱਥੋਂ, ਫਿਰ ਪਤਾ ਕਰਦੇ ਆ, ਕਹਿੰਦੇ ਠੀਕ ਹੈ ਹਾਲ ਦੀ ਘੜੀ।
ਠੀਕ।